يا جانتے يارا تم دلوں سے سائن ما کے ڈٹ کے دیتی تو سنا گیا دو بھائی موکری دیکھو باقی تو بتاؤ تمہارا بول بہت تھا نہیں یار یہ کھاتا ٹائم پاتے اوڈا دادی کا پکڑے ਸਰਕਾਰੀ ਆ ਨਹੀਂ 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 ਪ੍ਰਾਈਵੇਟ ਮੁੰਡਾ ਤਾਂ 20 ਸਾਲ ਦਾ ਹੈ ਉਹ ਨੌਕਰੀ ਇੱਕ ਕਰੀ ਪ੍ਰਾਈਵੇਟ ਕੰਮ ਕਰਦਾ ਹੈ ਇਹਦਾ ਚੋਰ ਖਾ ਜਾਂਦੇ ਸਾਰੇ ਅੱਛਾ ਭਾਈ ਦਿਖਾ ਸਕਦੇ ਹੋ ਕਿਹੜੀ ਬਾਈਕ ਆ ਉਹਨਾਂ ਦੀ ਉਹਨਾਂ ਦੀ ਬਾਈਕ ਦਾ ਸਪਲੈਂਡਰ ਹੈ ਉਹ ਖੜੀ ਹੈ ਬਾਈਕ ਨੂੰ ਕੁਝ ਨਹੀਂ ਹੋਇਆ ਮੁੰਡੇ ਦੇ ਸਿਰ ਦੇ ਉੱਤੋਂ ਦੀ ਕ੍ਰੋਸ ਹੋ ਗਿਆ ਇਹ ਸਰ ਕੇਸੀ ਦਾ ਟਿੱਪਰ ਲਾ ਦਾ ਤੁਹਾਨੂੰ ਇਹ ਸਰ ਪਤਾ ਨਹੀਂ ਕਾਹਦਾ ਟਿੱਪਰ ਹੈ ਸਾਨੂੰ ਨਹੀਂ ਇਹਦਾ ਪਤਾ ਬਸ ਸਾਨੂੰ ਇਹ ਚਾਹੀਦਾ ਬੰਦਾ ਚਾਹੀਦਾ ਇਹ ਸਾਨੂੰ ਬਸੀ ਉਹਨੂੰ ਆਪ ਹੀ ਦੇਖ ਲਾਂਗੇ ਬਾਪੇ ਮੋਕੇ ਡਰਾਈਵਰ ਭੱਜ ਗਿਆ ਮੋਕੇ ਡਰਾਈਵਰ ਭੱਜ ਗਿਆ ਜੀ ਪੁਲਿਸ ਨਹੀਂ ਮੋਕੇ ਜਦੋਂ ਪੁਲਿਸ ਨੂੰ ਫੋਨ ਕੀਤਾ ਪੁਲਿਸ ਨਹੀਂ ਆਈ ਪੁਲਿਸ ਵਾਲ ਤੋਂ ਕੋਈ ਨਹੀਂ ਆਇਆ ਆ ਚੌਕੀ ਆ ਪੁਲਿਸ ਇੱਥੋਂ ਵੀ ਨਹੀਂ ਆਈ ਅੱਧ ਘੰਟੇ ਬਾਅਦ ਪੁਲਿਸ ਆਈ ਹੈ ਬਈ ਤੁਹਾਡੇ ਕਿ ਲੱਗਦੇ ਹੋ ਉਹ ਬ੍ਰਦਰ ਆ ਮੇਰੇ ਯਾਰ ਛੋਟੇ ਭਰਾ ਤਾਏ ਦੇ ਮੁੰਡੇ ਚਾਚੇ ਦੇ ਮੁੰਡੇ ਸਾਡੇ ਕੋਈ ਚੱਕ ਨਹੀਂ ਅੱਛਾ ਪਿੰਡੋਂ ਸਾਡੇ ਆ ਕਿਹੜੀ ਜਗ੍ਹਾ ਤੋਂ ਕਿੱਥੇ ਜਾ ਰਹੇ ਆ ਰਾਣ ਪਿੰਡ ਤੋਂ ਆ ਉਹ ਆਪਣੇ ਕੰਮ ਜਾ ਰਹੇ ਸੀ ਕੰਮ ਤੇ ਜਾ ਰਹੇ ਸੀ ਕਿਹੜੀ ਪਿੰਡ ਤੋਂ ਜਾ ਰਹੇ ਆ ਇਹ ਨਹੀਂ ਸਾਨੂੰ ਪਤਾ ਸਿੱਧੇ ਸਿੱਧੇ ਕੰਮ ਕਿੱਥੇ ਜਾਂਦਾ ਉਹ ਬੱਲਾ ਉਹ ਬੱਲਾ ਉੱਲੀ ਸਾਈਡ ਉੱਲੀ ਕੰਮ ਚੱਲਦਾ ਰਹਿੰਦਾ ਉਹ ਯਾਰ ਕਿਸੇ ਦਾ ਕੰਮ ਜਾ ਰਿਹਾ ਹੈ ਨਾਮ ਕੀ ਮੁੰਡੇ ਦਾ ਰਾਹੁਲ ਨਾਮ ਹੈ ਛੋਟਾ ਉਮਰ ਕਿੰਨੇ ਮੁੰਡੇ ਕੋਲ ਛੋਟੇ ਦੀ 20 ਸਾਲ ਉਮਰ ਹੈ ਮੈਰਿਡਾ ਹੈ ਨਹੀਂ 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 ਅਨਮੈਰਿਡ ਆ ਯਾਰ ਬੱਚਾ ਹਲੇ ਉਹ ਠੀਕ ਹੈ ਉਹਦੇ ਘਰ ਦੇ ਲੋਰੋ ਪਾਗਲ ਹੋਏ ਪਏ ਆ ਸਾਡੇ ਨਾਲ ਕੋਈ ਸਹਿਯੋਗ ਨਹੀਂ ਇਹਨਾਂ ਦਾ ਅਜੇ ਤੱਕ ਇਹਨਾਂ ਨੇ ਦੇਖਿਆ ਨਹੀਂ ਉਹ ਬੰਦਾ ਨਹੀਂ ਲੱਭ ਉਹਨਾਂ ਨੂੰ ਸੱਦ ਦੋਈਏ ਜਿਹੜਾ ਡਰਾਈਵਰ ਕਾਰਵਾਈ ਜਿਹੜੀ ਹੋਵੇ ਉਹ ਕਾਰਵਾਈ ਕਰਾਂਗੇ ਅਸੀਂ ਪੂਰੀ ਕਰਣਾ ਤੇ ਇੱਕ ਨਹੀਂ ਤਾਂ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਅੱਧੇ ਘੰਟੇ ਦੇ ਅੰਦਰ ਅੰਦਰ ਜੋ ਮਰਜ਼ੀ ਪ੍ਰਸ਼ਾਸਨ ਕਰਦਾ ਕਰ ਲਵੇ ਅਸੀਂ ਗੱਡੀ ਨੂੰ ਅੱਗ ਲਾ ਦੇਣੀ ਆ ਸਾਨੂੰ ਅਸੀਂ ਚੱਕਾ ਜਾਮ ਕਰ ਦੇਣਾ ਹੁਣੇ ਅਸੀਂ ਇਹਨਾਂ ਨੂੰ ਜੋ ਮਰਜ਼ੀ ਇਹ ਕਰ ਦੇ ਪ੍ਰਸ਼ਾਸਨ ਸਾਡੇ ਨਾਲ ਠੀਕ ਆ ਸਾਨੂੰ ਇਨਸਾਫ ਚਾਹੀਦਾ ਜਿਹੜੀ ਪੂਲ ਪ੍ਰਸ਼ਾਸਨ ਵੀ ਜਿਹੜਾ ਕਿਹੜਾ ਕਿਹੜਾ ਪਿੰਡ 34 ਪਿੰਡ ਹੈ ਸਾਡਾ ਆਪਣਾ ਨਾਮ ਕੀ ਤੁਹਾਡਾ ਮਲਕੀਤ ਦਾ ਨਾਮ ਮੇਰਾ ਕ੍ਰੀਪੀ ਨੇਵਦੀ ਘਟਨਾ ਤੁਹਾਨੂੰ ਕੋਈ ਪਤਾ ਲੱਗਾ ਇਹ ਸਾਨੂੰ ਅੱਧਾ ਘੰਟਾ ਲੱਗੇ 10:00 ਵਜੇ ਦੇ ਕਰੀਬ ਹੋਈ ਆ ਕਿਹੜੇ ਹਸਪੀਟਲ ਲੈ ਕੇ ਗਏ ਉਹ ਸਿਵਲ ਹਸਪੀਟਲ ਲੈ ਕੇ ਪੋਸਟਮਾਰਟਮ ਲਈ ਸਾਡ ਮੇ ਵੀ ਲੈ ਗਏ ਉਹ ਬੰਦਾ ਠੀਕ ਹੈ ਕਿ ਨਹੀਂ ਉਹ ਐਕਸਪਾਇਰ ਹੋ ਗਿਆ ਮੌਕੇ ਤੇ ਮੌਕੇ ਤੇ ਹਾਂਜੀ ਤੇ ਜਿਹੜਾ ਡਰਾਈਵਰ ਉਹ ਮੌਕੇ ਤੇ ਦੌੜ ਗਿਆ ਉਹ ਮੌਕੇ ਤੇ ਵੱਜ ਗਿਆ ਨਾ ਪਰਿਵਾਰ ਚ ਕੌਣ ਕੌਣ ਆਇਆ ਪਰਿਵਾਰ ਚ ਦਾ ਡੈਡੀ ਤਾਂ ਹੈ ਹੀ ਨਹੀਂ ਇਹਦੇ ਵਿਚਾਰੇ ਉਹ ਤਾਂ 5-6 ਸਾਲ ਦੋ ਭਰਾ ਆਏ ਆ ਇਹ ਇੱਕ ਇਹ ਛੋਟਾ ਮੁੰਡਾ ਹੈ ਉਹਨਾਂ ਦਾ ਤੇ ਮਾਂ ਆਇਆ ਉਹ ਵਿਚਾਰੀ ਰੋ ਰੋ ਪਾਗਲ ਹੋਈ ਫਈ ਆ ਇੱਕ ਉਹ ਵੀ ਪਿਪਰ ਆ ਹਾਰ ਵਾਲੀ ਇਹਨਾ ਐਕਸੀਡੈਂਟ ਹੋ ਗਿਆ ਹੈ ਅੱਛਾ ਜੀ ਤੇ ਲੜਕੇ ਨੂੰ ਲੈ ਕੇ ਹਸਪਤਾਲ ਗਏ ਆ ਅੱਛਾ ਤੇ ਡਰਾਈਵਰ ਮੁੱਕ ਦੇ ਰਸਤਾ ਰੈਸਟ ਕਰ ਲਿਆ ਭਾਜੀ ਰੈਸਟ ਇਹ ਕਿੱਥੇ ਦੇ ਰਿਆਣ ਵਾਲਾ ਭਾਜੀ ਕੋਈ ਡਰੈਸ ਨਾਮ ਪਤਾ ਕੁਛ ਇਹਦਾ ਡਰਾਈਵਰ ਦਾ ਨਾਮ ਵਗੈਰਾ ਕੁਛ ਗੱਡੀ ਦਾ ਨੰਬਰ ਐਸ 4 82 ਹਾਂਜੀ 58 40 ਡਰਾਈਵਰ ਦਾ ਨਾਮ ਹੈਗਾ ਸੰਜੇ ਸਿੰਘ ਜੂਪੀ ਦਾ ਰਹਿਣਾ ਹੈ ਅੱਛਾ ਸਰ ਇੱਕ ਇੱਕ ਕੇਸੀ ਦਾ ਟਿਪਰ ਜਿਗਾ ਇਹ ਆਪਣੇ ਜਿਹੜੇ ਰੋਡ ਬਣਾਉਂਦੇ ਆ ਬਜਰੀ ਦੇ ਤੇ ਇਹ ਤਾਂ ਰੁਕਦਾ ਦਾ ਤੇ ਸਰ ਕੀ ਕਾਰਵਾਈ ਕੀਤੀ ਜਾਊਗੀ ਇਹ ਜੋ ਵੀ ਜਾਨੀ ਕਿ ਮੌਕੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜਿਹੜੀ ਜਿਹਦੇ ਧਾਰਾ ਲੱਗੇਗੀ ਉਹ ਬੱਚੇ ਨਾਲ ਹੋਇਆ ਉਸ ਧਾਰਨਾ ਦੇਖਿਆ ਜਾਏਗਾ ਮੈਂ ਲਾ ਡਰਾਈਵਰ ਰੈਸਟ ਕਰ ਲਿਤਾ ਗਿਆ ਡਰਾਈਵਰ ਰੈਸਟ ਕਰਦਾ